ਅੱਜ ਮੈਂ ਤੁਹਾਨੂੰ ਸਾਰੇ ਪਰਦੇ ਚੱਕੂੰਗਾ, DEWORMING ਕੀ ਆ, ਇਹਦੇ ਨਾਂ ਤੇ ਲੁੱਟ ਕਿਵੇਂ ਹੁੰਦੀ ਆ ਤੇ ਤੁਸੀਂ ਕਰ ਕਿਵੇਂ ਸਕਦੇ ਹੋ। ਦੇਖੋ, DEWORMING ਪਾਊਡਰ ਫਾਰਮ 'ਚ ਵੀ ਹੋ ਸਕਦੀ ਆ, ਪੇਸਟ ਫਾਰਮ 'ਚ ਵੀ ਹੋ ਸਕਦੀ ਆ, ਲਿਕੁਇਡ ਵੀ ਹੋ ਸਕਦੀ ਆ ਤੇ ਬੋਲਸ ਰੂਪ ਦੇ ਵਿੱਚ ਵੀ ਹੋ ਸਕਦੀ ਆ। ਇਹਨੂੰ ਕਰਨ ਦੇ ਕਈ ਤਰੀਕੇ ਨੇ। ਇੱਕ ਨੱਕ ਰਾਹੀਂ ਪਾਈਪ ਪਾ ਕੇ ਕਰਦੇ ਨੇ, ਸਟਮਕ ਟਿਊਬ ਪਾ ਕੇ। ਉਹ ਕੋਈ ਜ਼ਿਆਦਾ ਨਸੈਸਰੀ ਨਹੀਂ ਹੈਗਾ। ਜਿੱਥੇ ਕਿਸੇ ਵੀ ਤਰੀਕੇ ਨਾਲ ਘੋੜਾ ਮਤਲਬ ਦਵਾਈ ਲੈ ਹੀ ਨਹੀਂ ਰਿਹਾ, ਉੱਥੇ ਉਹਦੀ ਲੋੜ ਪੈਂਦੀ ਹੈ। ਅਦਰਵਾਈਜ਼ ਜੇ ਤੁਸੀਂ ਉਹਨੂੰ ਗਲਤ ਪਾ ਲੈਂਦੇ ਹੋ ਸਟਮਕ ਟਿਊਬ ਨੂੰ, ਤਾਂ ਫਿਰ ਉਹਦੀ ਜਾਨ ਜਾਣੀ ਤੈਅ ਹੈ। ਜੇ ਤੁਸੀਂ ਸਟਮਕ ਟਿਊਬ ਨੂੰ ਗਲਤ ਪਾ ਲੈਂਦੇ ਹੋ ਨਾ, ਭਾਵ ਉਹਦੇ ਲੰਗਸ ਦੇ ਵਿੱਚ ਮੈਡੀਸਨ ਪਾ ਦਿੰਦੇ ਹੋ, ਫਿਰ ਉਹਦੀ ਜਾਨ ਜਾਣੀ ਤੈਅ ਆ। ਇਸ ਕਰਕੇ ਤੁਸੀਂ ਘਰ ਦੇ ਵਿੱਚ ਉਹਨੂੰ ਈਜ਼ੀਲੀ ਤੁਸੀਂ ਗੋਲੀ ਨਾਲ ਵੀ ਕਰ ਸਕਦੇ ਹੋ, ਪਾਊਡਰ ਨਾਲ ਵੀ ਕਰ ਸਕਦੇ ਹੋ ਅਤੇ ਲਿਕੁਇਡ ਨਾਲ ਵੀ ਕਰ ਸਕਦੇ ਹੋ, ਪੇਸਟ ਨਾਲ ਵੀ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਕਹਿੰਦਾ ਵੀ ਪੇਸਟ ਹੀ ਚਾਹੀਦਾ, ਪੇਸਟ ਤੋਂ ਬਿਨਾਂ DEWORMING ਨਹੀਂ ਹੁੰਦੀ, ਤਾਂ ਉਹ ਗੱਪ ਮਾਰਦਾ, ਉਹ ਆਪਣਾ ਸਮਾਨ ਵੇਚਣਾ ਚਾਹੁੰਦਾ, ਕਿਉਂਕਿ ਪੇਸਟ ਤਿੰਨ ਸੌ ਦਾ ਇੱਕ ਪੈਂਦਾ ਅਤੇ ਗੋਲੀਆਂ ਦਸ ਆ ਜਾਂਦੀਆਂ, ਦਸ ਘੋੜਿਆਂ ਦੀ DEWORMING ਹੋ ਜਾਂਦੀ ਹੈ। ਰੌਲਾ ਸਿਰਫ ਹੈਗਾ ਇੱਕੋ ਹੀ, ਪੇਸਟ ਦੇ ਵਿੱਚ ਸੁਵਿਧਾ ਕੀ ਆ, ਤੁਸੀਂ ਤਿੰਨ ਮਹੀਨੇ ਦੇ ਬੱਚੇ ਤੋਂ ਲੈ ਕੇ ਚਾਰ ਸਾਲ ਦੇ ਘੋੜੇ ਤੱਕ ਉਹਦੇ 'ਤੇ ਸਾਰੀਆਂ ਡੋਜ਼ ਕੈਲਕੂਲੇਟ ਕੀਤੀਆਂ ਹੁੰਦੀਆਂ ਨੇ, ਉਹ ਤੁਹਾਨੂੰ ਦੇਣੀ ਈਜ਼ੀਲੀ ਹੋ ਜਾਂ ਈਜੀ ਹੋ ਜਾਂਦੀ ਆ। ਪਰ ਜਿਹੜੀ ਗੋਲੀ ਆ, ਉਹ ਤੁਹਾਨੂੰ ਉਹਦੀ ਪਾਰਟੀਸ਼ਨ ਕਰਨੀ ਮੁਸ਼ਕਲ ਹੋ ਜਾਂਦੀ ਹੈ। ਅਦਰਵਾਈਜ਼ ਜੇ ਤੁਸੀਂ ਡੋਜ਼ ਸਹੀ ਕੈਲਕੂਲੇਟ ਕਰ ਸਕਦੇ ਹੋ ਜਾਂ ਆਪਣੇ ਡਾਕਟਰ ਤੋਂ ਕਰਵਾ ਸਕਦੇ ਹੋ, ਫਿਰ ਤੁਸੀਂ ਦੇ ਸਕਦੇ ਹੋ, ਕੋਈ ਦਿੱਕਤ ਨਹੀਂ। ਡੀਵੋਰਮਰ is ਡੀਵੋਰਮਰ। ਹੁਣ ਦੂਜਾ ਸਵਾਲ ਆ ਜਾਂਦਾ ਵੀ ਇਹ ਕਿਹੜੀਆਂ ਕਿਹੜੀਆਂ ਰੁੱਤਾਂ 'ਚ ਕਰਨੀ ਚਾਹੀਦੀ ਹੈ। ਆਪਣੇ ਭਾਰਤ ਦੇ ਵਿੱਚ ਚਾਰ ਰੁੱਤਾਂ ਨੇ, ਠੀਕ ਹੈ, ਚਾਰ ਤਰ੍ਹਾਂ ਦੇ ਮੌਸਮ ਨੇ, ਚਾਰੇ ਤਰ੍ਹਾਂ ਦੀ DEWORMING ਹੁੰਦੀ ਆ। ਜੇ ਆਪਾਂ ਮੋਟਾ ਮੋਟਾ ਕਹਿ ਲਈਏ, ਹਰੇਕ ਤਿੰਨ ਮਹੀਨੇ ਬਾਅਦ DEWORMING ਹੋ ਜਾਂਦੀ ਆ। ਇਹਦੇ 'ਚ DEWORMING ਦੇ ਵਿੱਚ ਚਾਰ ਚਾਰੇ ਰੁੱਤਾਂ ਦੇ ਵਿੱਚ ਬਦਲ ਬਦਲ ਕੇ ਤੁਸੀਂ ਸਾਲਟ ਦੇ ਸਕਦੇ ਹੋ। ਦੇਖੋ, ਜੇ ਤੁਹਾਨੂੰ ਡੋਜ਼ ਕੈਲਕੂਲੇਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਤਾਂ ਬੱਚਿਆਂ ਲਈ ਤੁਸੀਂ ਲਿਕੁਇਡ ਵਰਤ ਲਓ। ਉਹ ਵਰਤੀ ਜਾਂਦੀ ਆ ਚਾਰ ਕਿਲੋ ਬੋਡੀ weight 'ਤੇ ਇੱਕ ਐਮ ਐਲ, ਜਿਵੇਂ ਸੌ ਕਿਲੋ ਦਾ ਬੱਚਾ, ਤਾਂ ਉਹਨੂੰ ਪੱਚੀ ਐਮ ਐਲ ਤੁਸੀਂ ਦੇ ਸਕਦੇ ਹੋ। ਖਤਰਨਾਕ ਕੀ ਹੈ? ਖਤਰਨਾਕ ਇੱਕ ਤਾਂ ਤੁਹਾਡਾ ਤਰੀਕਾ ਖਤਰਨਾਕ ਹੋ ਸਕਦਾ, ਭਾਵ ਤੁਸੀਂ ਸਟਮਕ ਟਿਊਬ ਨਾਲ DEWORMING ਕਰ ਰਹੇ ਹੋ, ਕਿਉਂਕਿ ਦੇਖੋ ਜਦੋਂ DEWORMING ਕਰਦੇ ਆ ਨਾ, ਉਦੋਂ ਲਗਭਗ ਘੋੜਾ ਤੰਦਰੁਸਤ ਹੀ ਹੁੰਦਾ। ਜੇ ਤੁਸੀਂ ਤੰਦਰੁਸਤ ਘੋੜੇ ਨੂੰ ਖੜ੍ਹੇ ਨੂੰ ਨੱਕ ਰਾਹੀਂ ਪਾਈਪ ਪਾ ਕੇ ਉਹਦਾ ਮਤਲਬ ਨੁਕਸਾਨ ਕਰਦੇ ਹੋ, ਉਹ ਬੜਾ ਖਤਰਨਾਕ ਆ। ਉਹਦੇ ਉਹਦੇ 'ਚ ਮਾਫੀਯੋਗ ਗੱਲ ਨਹੀਂ ਹੈ ਉਹ। ਅਤੇ ਉਹ ਚਲੋ ਕਿਸੇ ਦਾ ਵੱਡਾ ਦਿਲ ਆ ਜੇ ਫਿਰ ਵੀ ਉਹ ਕਰਦੇ ਨੇ। ਅਤੇ ਇਹਦੇ 'ਚ ਕੀ ਆ, ਇੱਕ ਤਾਂ ਡੋਜ਼ ਜ਼ਿਆਦਾ ਨਹੀਂ ਦੇਣੀ ਕਦੇ ਵੀ। ਦੂਸਰਾ ਕੀ ਆ, ਪਹਿਲੀ ਗੱਲ ਤਾਂ ਤੁਸੀਂ ਆਪਣੇ ਜਿਹੜਾ ਤੁਹਾਡੇ ਨੇੜੇ ਦੇ ਡਾਕਟਰ ਨੇ, ਜਿਨ੍ਹਾਂ ਨਾਲ ਤੁਸੀਂ ਵਰਤਦੇ ਹੋ, ਉਹਨਾਂ ਨਾਲ ਤੁਸੀਂ ਈਜ਼ੀਲੀ ਕੰਟੈਕਟ ਕਰਕੇ, ਹੁਣ ਤਾਂ ਬਹੁਤ ਸਾਰੇ ਬੰਦੇ ਹਨ ਜਿਹੜੇ ਜਾਣਕਾਰੀ ਰੱਖਦੇ ਆ, ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਈਜ਼ੀਲੀ DEWORMING ਕਰ ਸਕਦੇ ਹੋ। ਗੋਲੀ ਦਾ ਕੀ ਰਹਿੰਦਾ, ਹੁਣ ਆਪਾਂ ਕਰ ਲੈਂਦੇ ਹਾਂ ਗੱਭਣ ਤੇ ਖਾਲੀ ਪਸ਼ੂ ਦਾ। ਗੋਲੀ ਦਾ ਜਿਹੜਾ ਵੱਡਾ ਜਾਨਵਰ ਆ, ਉਹ ਗੋਲੀ ਲਗਭਗ ਸਾਢੇ ਚਾਰ ਕੁਆਂਟਲ ਤੋਂ ਲੈ ਕੇ, ਚਾਹੇ ਤੁਹਾਡਾ ਘੋੜਾ ਪੰਜ ਕੁਆਂਟਲ ਦਾ ਚਾਹੇ ਛੇ ਦਾ, ਉਹ ਇੱਕੋ ਹੀ ਡੋਜ਼ ਰਹਿੰਦੀ ਹੁੰਦੀ ਆ।
ਕਿਉਂਕਿ ਔਸਤਨ weight ਆਪਾਂ ਸਾਢੇ ਚਾਰ ਕੁਇੰਟਲ ਹੀ ਮੰਨਦੇ ਹਾਂ। ਅਤੇ ਇਸ ਤੋਂ ਬਾਅਦ ਕੀ ਆਉਂਦਾ, ਮਤਲਬ ਗੱਭਣ ਘੋੜੀਆਂ ਲਈ, ਬੱਚਿਆਂ ਲਈ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਗੱਭਣ ਘੋੜੀਆਂ ਲਈ ਕੀ ਸੀਨ ਆ? ਗੱਭਣ ਘੋੜੀਆਂ ਦੇ ਵਿੱਚ ਇੱਕ ਸਾਲਟ ਆਉਂਦਾ ਅਲਬੈਂਡਾਜ਼ੋਲ, ਉਹ ਨਹੀਂ ਦੇਣਾ। ਅਲਬੈਂਡਾਜ਼ੋਲ ਸਾਲਟ ਆ ਜਿਹੜਾ, ਉਹ ਪ੍ਰੈਗਨੈਂਸੀ ਸੇਫ ਨਹੀਂ। ਬਾਕੀ ਚਾਹੇ ਪ੍ਰੈਜੀ ਕੁਇੰਟਲ ਆ, ਕੁਇੰਟਲ ਹੈ, ਕੁਇੰਟਲ ਹੈ, ਆਕਸਫੈਂਡਾਜ਼ੋਲ ਆ, ਫਲਮੈਂਡਾਜ਼ੋਲ ਆ, ਇਹ ਸਾਰੇ ਸਾਲਟ ਸੇਫ ਰਹਿੰਦੇ ਨੇ। ਪਰ ਇੱਥੇ ਵਿਚਾਰਨ ਦੀ ਅਤੇ ਸੋਚਣ ਦੀ ਗੱਲ ਇਹ ਆ, ਅਲਬੈਂਡਾਜ਼ੋਲ ਸਾਲਟ ਕਈ ਵਾਰ ਕਿਸੇ ਕੰਬੀਨੇਸ਼ਨ 'ਚ ਵੀ ਆਉਂਦਾ ਹੁੰਦਾ, ਭਾਵ ਦੋ ਤਿੰਨ ਸਾਲਟਾਂ ਦਾ ਕੰਬੀਨੇਸ਼ਨ ਆਉਂਦਾ, ਜਿਵੇਂ ਆਪਾਂ ਬੋਲਸ ਖਰੀਦਦੇ ਹਾਂ, ਤਾਂ ਉੱਥੇ ਤੁਹਾਨੂੰ ਉਹ ਕੇਅਰਫੁਲੀ ਦੇਣਾ ਪੈਂਦਾ। ਅਦਰਵਾਈਜ਼ ਅਲਬੈਂਡਾਜ਼ੋਲ ਸਾਲਟ ਛੱਡ ਕੇ ਤੁਸੀਂ ਸਾਰੀ ਦੇ ਸਕਦੇ ਹੋ। ਬਾਕੀ ਸਭ ਤੋਂ ਚੰਗੀ ਗੱਲ ਇਹ ਹੋਊਗੀ, ਜਿਹੜੀ ਤੁਸੀਂ ਕੰਪਨੀ ਦੀ ਮੈਡੀਸਨ ਲਏ ਹੋ, ਉਹਦੀ ਗਾਈਡਲਾਈਨ ਜ਼ਰੂਰ ਪੜ੍ਹ ਲਓ ਅਤੇ ਅਲਬੈਂਡਾਜ਼ੋਲ ਸਾਲਟ ਛੱਡ ਕੇ ਬਾਕੀ ਸਾਰੇ ਹੀ ਸਾਲਟ ਤੁਸੀਂ ਘੋੜੇ ਨੂੰ ਪ੍ਰੈਗਨੈਂਸੀ ਦੇ ਵਿੱਚ ਦੇ ਸਕਦੇ ਹੋ। ਪਹਿਲੇ ਤਿੰਨ ਮਹੀਨੇ ਅਵੋਇਡ ਕਰੋ, ਕਿਉਂਕਿ ਤੁਸੀਂ ਉਹਨੂੰ ਆਪਣੇ DEWORMING ਕਰਕੇ ਗੱਭਣ ਕਰਾ ਲਓ ਅਤੇ ਪਹਿਲੇ ਤਿੰਨ ਮਹੀਨੇ ਕਰੋ ਅਤੇ ਲਾਸਟ ਵਾਲੇ ਜਿਹੜੇ ਦੋ ਮਹੀਨੇ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਰਹੇਜ਼ ਕਰੋ। ਇਹ ਸਾਰੀ ਵੀਡੀਓ DEWORMING 'ਤੇ ਸੀਗੀ। ਜੇ ਕਿਸੇ ਸੱਜਣ ਦਾ ਕੋਈ ਸਵਾਲ ਹੋਇਆ ਤਾਂ ਉਹ ਮੈਨੂੰ ਦੱਸ ਦਿਓ, ਫਿਰ ਆਪਾਂ ਕਮੈਂਟਾਂ ਦੇ ਵਿੱਚ ਮਤਲਬ ਉਹਦੇ 'ਤੇ ਵੀਡੀਓ ਵੀ ਬਣਾ ਦਾਂਗੇ। ਅਤੇ ਮੇਨ ਗੱਲ ਇਹੀ ਹੈ ਵੀ ਜਾਣੀ ਗਲਤ ਤਰੀਕਾ ਨਾ ਅਪਣਾਓ। ਕੋਈ ਜ਼ਰੂਰੀ ਨਹੀਂ ਵੀ ਪਾਈਪ ਨਾਲ ਹੀ DEWORMING ਹੋਊਗੀ। ਪਾਈਪ ਤੋਂ ਬਿਨਾਂ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਨਾਲ ਤੁਸੀਂ DEWORMING ਕਰ ਸਕਦੇ ਹੋ। ਕੋਈ ਜ਼ਰੂਰੀ ਨਹੀਂ ਵੀ ਪਾਈਪ ਪਾ ਕੇ ਹੀ DEWORMING ਵਧੀਆ ਹੋਊਗੀ। ਇਹ ਇੱਕ ਵਹਿਮ ਆ, ਠੀਕ ਹੈ, ਇਹ ਤੁਹਾਡੀ ਮਿੱਥ ਪਾਲੀ ਹੋਈ ਆ। ਦਵਾਈ ਅੰਦਰ ਜਾਣੀ ਚਾਹੀਦੀ ਯਾਰ, ਜ਼ਰੂਰੀ ਥੋੜ੍ਹੀ ਵੀ ਨੱਕ ਰਾਹੀਂ ਪਾਈਪ ਪਾ ਕੇ ਜਾਊਗੀ। ਹੁਣ ਆਪਾਂ ਕਿਹੜਾ ਚਾਹ ਪਾਣੀ ਨੱਕ ਰਾਹੀਂ ਪਾਈਪ ਪਾ ਕੇ ਪੀਂਦੇ ਹਾਂ? ਜਦੋਂ ਪੇਟ ਦੇ ਵਿੱਚ ਜਾਣੀ ਚਾਹੀਦੀ ਹੈ, ਉਹਦਾ ਤਰੀਕਾ ਕੋਈ ਵੀ ਹੋਵੇ, ਉਹਦੇ ਨਾਲ ਕਿ ਉਹਦੇ ਲੰਗਸ ਦੇ ਵਿੱਚ ਪਾਉਣ ਨਾਲੋਂ, ਠੀਕ ਹੈ, ਥੋੜ੍ਹੀ ਘਣੀ ਵੇਸਟ ਹੋ ਜੂਗੀ, ਉਹਦਾ ਕੋਈ ਬਹੁਤਾ ਨੁਕਸਾਨ ਨਹੀਂ। ਠੀਕ ਹੈ ਦੋਸਤੋ, ਧੰਨਵਾਦ, ਮਿਲਦੇ ਨੈਕਸਟ ਵੀਡੀਓ 'ਚ।